ਨਾਭਾ ਬਲਾਕ ਦੇ ਪਿੰਡ ਦਿੱਤੂਪੁਰ ਵਿਖੇ ਧੁੰਦ ਦੇ ਕਹਿਰ ਨਾਲ ਪਰਿਵਾਰ ਦੇ ਤਿੰਨ ਚਿਰਾਗ ਬੁਝਾ ਦਿੱਤੇ। ਬੀਤੀ ਰਾਤ ਜਦੋਂ 8:30 ਵਜੇ ਨੌਜਵਾਨ ਜੈਨ ਕਾਰ ਤੇ ਸਵਾਰ ਹੋ ਕੇ ਘਰ ਵੱਲ ਜਾ ਰਹੇ ਸੀ, ਤਾਂ ਰਸਤੇ ਵਿੱਚ ਇੱਕ ਨੌਜਵਾਨ ਉਤਰ ਕੇ ਮੋਬਾਈਲ ਦੀ ਟਾਰਚ ਨਾਲ ਰਸਤਾ ਵਿਖਾਉਣ ਲੱਗ ਪਿਆ, ਪਰ ਧੁੰਦ ਇੰਨੀ ਜ਼ਿਆਦਾ ਸੀ ਕਿ ਕਾਰ ਪਿੰਡ ਦੇ ਟੋਬੇ ਦੇ ਵਿੱਚ ਜਾ ਡਿੱਗੀ ਅਤੇ ਜਿਸ ਵਿੱਚ ਚਾਰ ਨੌਜਵਾਨ ਸਵਾਰ ਸਨ। ਇੱਕ ਨੌਜਵਾਨ ਨੂੰ ਮੌਕੇ ਤੇ ਹੀ ਕੱਢ ਲਿਆ ਗਿਆ ਅਤੇ ਤਿੰਨ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ।
ਮੰਦਭਾਗੀ ਗੱਲ ਹੋਈ ਹੈ। ਮੈਂ ਸਮਝਦਾ ਮੇਰੇ ਪਿੰਡ ਲਈ ਬੜਾ ਕਾਲਾ ਦਿਨ ਚੜ੍ਹਿਆ ਤਾਂ ਕੱਲ੍ਹ, ਜਿਹੜੇ ਤਿੰਨ ਨੌਜਵਾਨ ਬੜੇ ਹੋਣਹਾਰ, ਬੜੇ ਸਮਝਦਾਰ, ਸ਼ਰੀਫ ਨੌਜਵਾਨ ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਗਏ ਇਸ ਹਾਦਸੇ ਦੇ ਵਿੱਚ।
ਇੱਕ ਹੋਰ ਹੈ ਜੀ, ਉਹ ਵੀ ਲੇਟ ਨੇ ਵਿੱਚ
ਬਹੁਤ ਗਮਗੀਨ ਮਾਹੌਲ ਹੈ ਸਾਰੇ ਪਿੰਡ 'ਚ। ਮੈਂ ਸਮਝਦਾ ਵੀ ਚੁੱਲ੍ਹਾ ਨਹੀਂ ਕੋਈ ਬਲਿਆ, ਇੰਨਾ ਵੱਡਾ ਹਾਦਸਾ ਜਿਹੜਾ ਸਾਡੇ ਪਿੰਡ 'ਚ
ਪਤੰਗ ਆ ਵੀ।
ਕੱਲ੍ਹ ਇੱਕ ਬੱਚਾ ਪਤੰਗ
ਹੋਇਆ।
ਕੱਲ ਇੱਕ ਬੱਚਾ 6 ਵਜੇ ਪਹਿਲਾਂ ਪਤੰਗ ਚੜਾਉਂਦਾ, ਉਹ ਵੀ ਕੋਠੇ ਤੋਂ ਗਿਰਿਆ ਜੀ,
ਉਡਾਉਂਦਾ ਸੀ ਜੀ,
ਤੇ ਪਹਿਲਾਂ ਕਿਵੇਂ
ਉਹ ਵੀ ਚੱਕਿਆ ਸੀ।
ਉਹ ਵੀ ਹਾਲੇ ਬੇਹੋਸ਼।
ਕੱਢਿਆ ਫਿਰ ਇਹਨਾਂ ਨੂੰ ਬਾਹਰ?
ਨਹੀਂ, ਉਹਦਾ ਠੀਕ ਆ ਵੈਸੇ।
ਉਦੋਂ ਜੀ ਜੋ ਇੱਥੇ ਆਪਣੇ ਅਨਾਉਂਸਮੈਂਟ ਹੋਈ, ਜਦੀ ਬੰਦੇ ਬੁੰਦੇ ਇਕੱਠੇ ਹੋ ਗਏ, ਪਰ ਜਿੰਨਾ ਟਾਈਮ 15-20 ਮਿੰਟ ਲੱਗ ਗਏ ਉਹਨਾਂ ਨੂੰ ਕੱਢਣ ਦੇ ਵਿੱਚ, ਉਹਨਾਂ ਟਾਈਮ ਨੂੰ ਉਹਨਾਂ ਦੀ ਡੈਥ ਹੋ ਚੁੱਕੀ।
ਗੁਰਦੁਆਰਾ ਸਾਹਿਬ ਹਨੇਰਾ ਸੀ ਨਾ ਜੀ ਇਹ ਕਰਕੇ।
ਗੱਡੀ ਮੂਧੀ ਹੋ ਗਈ ਸੀ ਨਾ।
ਇਹ ਟੋਟਲ ਕਿੰਨੇ ਸੀਗੇ ਉਹਦੇ ਵਿੱਚ?
ਇਹ ਗੱਡੀ 'ਚ ਪੰਜ ਸੀਗੇ ਜੀ, ਇੱਕ ਬਾਹਰ ਆ ਕੇ ਰਸਤਾ ਦੱਸਣ ਲੱਗ ਗਿਆ ਕਿਉਂ ਧੁੰਦ ਕਾਫੀ ਸੀਗੀ। ਤਿੰਨ ਦੀ ਡੈਥ ਹੋ ਗਈ, ਇੱਕ ਬਚ ਗਿਆ ਜੀ। ਟੋਬੇ ਦੇ ਵਿੱਚੋਂ ਇੱਕ ਬਚ ਕੇ ਨਿਕਲ ਗਿਆ।
ਪਿੱਛੇ ਹੁਣ ਪਰਿਵਾਰ ਦੇ ਉਹਨਾਂ ਦੇ ਕੌਣ ਕੌਣ ਹੈ?
ਪਿੱਛੇ ਜੀ ਦੇਖੋ, ਜਿਹੜਾ ਹਰਦੀਪ ਸਿੰਘ ਉਹ ਤਾਂ ਇਕੱਲਾ ਹੀ ਭਰਾ ਸੀਗਾ, ਕੋਈ ਭੈਣ ਵੀ ਹੈ ਨਹੀਂ, ਨੇਵੀ 'ਚ ਜਾਂਦਾ ਹੁੰਦਾ ਸੀਗਾ ਜੀ। ਜਿਹੜਾ ਇੰਦਰਜੋਤ ਸਿੰਘ ਆ, ਉਹਦੀ ਇੱਕ ਭੈਣ ਹੈ, ਮਾਤਾ ਪਿਤਾ ਨੇ ਜੀ। ਜਿਹੜਾ ਕਮਲਪ੍ਰੀਤ ਹੈ, ਉਹ ਬੱਚਾ ਸਾਡੇ ਪਿੰਡ ਆਪਣੀ ਭੂਆ ਦੇ ਪਿੰਡ ਰਹਿੰਦਾ ਸੀਗਾ ਜੀ।
ਆਪਣੀ ਭੂਆ ਕੋਲ ਆਇਆ ਜੀ।
ਉਹਦੀ ਵੀ ਇੱਕ ਭੈਣ ਹੈ।
ਇੱਕ
ਹਾਂ, ਸਟੂਡੈਂਟ, ਕਮਲਪ੍ਰੀਤ ਸਟੂਡੈਂਟ ਹੈ ਜੀ।
ਉਹੀ
ਇਹ ਜਿਹੜਾ ਹਾਦਸਾ ਹੋਇਆ ਕਿਵੇਂ ਵਾਪਰਿਆ, ਕਿੰਨੇ ਨੌਜਵਾਨ ਸੀ ਇਸ ਗੱਡੀ ਵਿੱਚ?
ਇਹ ਗੱਡੀ ਜੀ ਪੰਜ ਨੌਜਵਾਨ ਸੀ ਮੁੰਡੇ, ਤੇ ਉਧਰੋਂ ਇੱਕ ਦੋਸਤ ਨੂੰ ਇੱਧਰ ਉਤਾਰਨ ਚੱਲੇ ਸੀ ਆਪਣੇ। ਉਹ ਬਸ ਉੱਥੋਂ ਧੁੰਦ ਕਰਕੇ ਜੱਜਮੈਂਟ ਨਹੀਂ ਹੋਈ, ਗੱਡੀ ਟੋਬੇ ਡਿੱਗ ਪਈ।
ਆਏ ਕਿੱਥੋਂ ਸੀਗੇ?
ਆਏ ਤਾਂ ਉਹ ਅੱਡੇ ਚੋਂ ਆਏ ਸੀ ਪਿੰਡੋਂ ਹੀ।
ਪਿੰਡੋਂ ਆਏ ਸੀ।
ਹਾਂਜੀ, ਬੱਸ ਸਟੈਂਡ।
ਕੀ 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 ਨਾਂ ਤੇ ਕਿੰਨੀ ਕਿੰਨੀ ਕੁ ਉਮਰ ਆ ਉਹਨਾਂ ਦੀ?
ਉਮਰ ਤਾਂ 17 ਸਾਲ ਤੋਂ ਲੈ ਕੇ 20-22 ਸਾਲ ਤੋਂ।
ਪੜ੍ਹਦੇ ਸੀ?
ਕੀ ਕੰਮ ਕੀ ਕਰਦੇ ਸੀ?
ਇੱਕ ਪੜ੍ਹਦਾ ਸੀ ਕਮਲਪ੍ਰੀਤ, ਇੱਕ ਨੇਵੀ ਸੀ ਮੁੰਡਾ ਤੇ ਇੱਕ ਆਪਣਾ ਡੈਰੀ 'ਚ ਲੱਗਿਆ ਸੀ ਵੇਰਕਾ 'ਚ।
ਇਹ ਹਾਦਸਾ ਕਿਸ ਤਰ੍ਹਾਂ ਲੱਗਦਾ ਸੀ?
ਤੇ ਧੁੰਦ ਦੇ ਕਾਰਨ ਹੀ ਲੱਗਦਾ ਜੀ, ਹੋਰ ਤਾਂ ਕੁਝ ਨਹੀਂ ਸੀ।
ਕੀ ਲੱਗਦਾ ਵੀ ਇੱਥੇ ਜਿਹੜਾ ਹੈਗਾ ਜਿਵੇਂ ਕੋਈ ਰੇਲਿੰਗ ਵੀ ਨਹੀਂ ਹੈਗੀ, ਇਹ ਵੀ ਹੋ ਸਕਦਾ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਰੇਲਿੰਗ ਹੁੰਦੀ ਤਾਂ ਸ਼ਾਇਦ ਬਚ ਵੀ ਜਾਂਦੇ।
ਹਾਂ, ਬਚਾਅ ਤਾਂ ਹੋ ਸਕਦਾ ਸੀ। ਅੱਗੇ ਤੋਂ ਕੋਸ਼ਿਸ਼ ਕਰਾਂਗੇ ਜੀ, ਕਹਾਂਗੇ ਪੰਚਾਇਤ ਨੂੰ ਤੇ ਹੋਰ ਰਸਤਾ ਵੀ ਦੱਸਣ ਵਾਸਤੇ ਬੰਦਾ ਉਤਰਿਆ, ਪਰ ਉਹ ਮੋਬਾਈਲ ਦੀ ਲਾਈਟ ਨਾਲ, ਪਰ ਉਹ ਧੁੰਦ ਹੀ ਇੰਨੀ ਸੀ, ਦਿਸਿਆ ਨਹੀਂ।
ਨਹੀਂ, ਇੱਕ ਬੰਦਾ ਮੂਹਰੇ ਦੱਸ ਰਿਹਾ ਸੀ, ਬੰਦਾ ਉਤਰਿਆ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹਦੇ ਵਿੱਚ?
ਇਹ 8:15, 8:15।
ਸਾਡਾ ਜਿਹੜਾ ਹੈਗਾ ਪੂਰਾ ਮਾਤਮ ਦਾ ਮਾਹੌਲ ਜਿਹੜਾ ਹੈਗਾ ਪੈਦਾ ਹੋ ਗਿਆ ਪਿੰਡ ਵਿੱਚ।
ਹਾਂਜੀ, ਪਿੰਡ ਤੁਸੀਂ ਦੇਖ ਲਓ, ਚੌਂਕਾਂ ਥਾਂ ਥਾਂ ਲੋਕ ਖੜੇ ਨੇ ਇਕੱਠੇ। ਤਿੰਨ ਨੌਜਵਾਨ ਮੌਤਾਂ ਹੋਣੀਆਂ ਇੱਕੋ ਟਾਈਮ ਇੱਕੋ ਸਮੇਂ ਤੇ ਬਹੁਤ ਮੰਦਭਾਗੀ, ਇਹ ਤੋਂ ਮੰਦਭਾਗੀ ਕੀ ਹੋਊਗੀ।